ਇਸ ਗਲ ਨੂੰ ਵਾਪਰਿਆ अनेका ਬਰੇ ਵੀ ਚੁੱਕੇ ਹਨ ਨੀਲੇ ਸਾਗਰ ਦੇ ਨੇੜੇ ਇੱਕ ਰਾਜਕੁਮਾਰ ਰਹਿੰਦਾ ਸੀ ਉਹ ਹਰ ਬਰੇ ਨਾਲ ਲੱਗਦੇ ਜੰਗਲ ਵਿੱਚ ਸ਼ਿਕਾਰ ਖੇਡਣ ਜਾਂਦਾ ਜੰਗਲ ਵਿੱਚ ਕਈ ਸੋਹਣੀਆਂ ਝੀਲਾਂ ਤੇ ਸਰੋਵਰ ਸਨ ਦੂਰ ਦਰਾੜਿਓਂ ਪੰਛੀ ਅਤੇ ਇੱਥੇ ਆਉਂਦੇ ਤੇ ਆਨੰਦ ਮਾਣਦੇ ਸ਼ਿਕਾਰ ਖੇਡਦਿਆਂ ਇੱਕ ਵਾਰ ਰਾਜਕੁਮਾਰ ਦਾ ਤੀਰ ਇੱਕ ਉੱਡਦੇ ਹੰਸ ਦੇ ਕੰਭਾਂ ਵਿੱਚ ਜਾ ਲੱਗਿਆ ਉਹ ਜ਼ਖਮੀ ਹੋ ਕੇ ਜ਼ਮੀਨ ਤੇ ਆ ਡਿੱਗ ਗਿਆ ਰਾਜਕੁਮਾਰ ਉਹਨੂੰ ਮਾਰ ਨਹੀਂ ਵਾਲਾ ਸੀ ਕਿ ਹੰਸ ਦੀਆਂ ਅੱਖਾਂ ਵਿੱਚ ਅਥਰੂ ਆ ਗਏ ਰਾਜਕੁਮਾਰ ਨੂੰ ਤਰਸ ਆ ਗਿਆ ਉਹ ਉਹਨੂੰ ਚੁੱਕ ਕੇ ਆਪਣੇ ਡੇਰੇ 'ਚ ਲੈ ਆਇਆ ਅਗਲੀ ਸਵੇਰ ਉਹ ਫਿਰ ਸ਼ਿਕਾਰ ਲਈ ਨਿਕਲ ਪਿਆ ਉਹਦੇ ਜਾਂਦਿਆਂ ਸਾਰੀ ਜ਼ਖਮੀ ਹੰਸ ਨੇ ਆਪਣੇ ਖੰਭ ਛਾੜੇ ਤੇ ਇੱਕ ਸੋਹਣੀ ਕੁੜੀ ਦਾ ਰੂਪ ਧਾਰ ਲਿਆ ਉਸਨੇ ਰਾਜਕੁਮਾਰ ਲਈ ਰੋਟੀ ਪਕਾਈ ਤੇ ਸੰਲੀਕੇ ਨਾਲ ਮੇਜ਼ ਤੇ ਸਜਾ ਕੇ ਰੱਖ ਦਿੱਤੀ ਮਗਰੋਂ ਉਹ ਫਿਰ ਹੰਸ ਬਣ ਗਈ ਕੁਝ ਪਿੱਛੇ ਪਿੱਛੋਂ ਜਦੋਂ ਰਾਜਕੁਮਾਰ ਸ਼ਿਕਾਰ ਤੋਂ ਫਰਤਿਆ ਤਾਂ ਉਸਨੇ ਮੇਜ਼ ਤੇ ਸਜਾਈ ਰੋਟੀ ਦੇਖਿਆ ਇਹ ਤੱਕ ਇਹ ਤੱਕ ਕੇ ਉਹ ਸੋਚੀ ਬੈ ਗਿਆ ਦੂਜੇ ਦਿਨ ਮੁੜ ਇੰਜ ਹੀ ਹੋਇਆ ਤੀਜੇ ਦਿਨ ਰਾਜਕੁਮਾਰ ਡੇਰੇ ਤੋਂ ਬਾਹਰ ਆ ਕੇ ਇੱਕ ਰੁੱਖ ਉਹਲੇ ਲੁੱਕ ਗਿਆ ਉਹ ਹੈਰਾਨ ਸੀ ਕਿ ਆਖਰ ਉਸ ਦੇ ਜਾਣ ਪਛੋਂ ਡੇਰੇ 'ਚ ਕੌਣ ਆਉਂਦਾ ਹੈ ਜਿਵੇਂ ਹੀ ਰਾਜਕੁਮਾਰ ਬਾਹਰ ਨਿਕਲਿਆ ਹੰਸ ਫਿਰ ਕੁੜੀ ਬਣ ਗਿਆ ਅਤੇ ਉਹਨੇ ਰੋਟੀ ਤਿਆਰ ਕੀਤੀ ਕੰਮ ਕਰਦੀ ਦਾ ਖੜਾਕ ਸੁਣ ਕੇ ਰਾਜਕੁਮਾਰ ਅੰਦਰ ਆ ਗਿਆ ਉਸ ਨੂੰ ਦੇਖਦਿਆਂ ਸਾਰੀ ਕੁੜੀ ਨੇ ਫਿਰ ਹੰਸ ਬਣ ਗਈ ਹੁਣ ਰਾਜਕੁਮਾਰ ਨੂੰ ਸਾਰੀ ਗੱਲ ਸਮਝ ਆ ਗਈ ਸੀ ਕੁਝ ਦਿਨਾਂ ਮਗਰੋਂ ਰਾਜਕੁਮਾਰ ਨੇ ਕੁੜੀ ਨਾਲ ਵਿਆਹ ਕਰਵਾ ਲਿਆ ਹੁਣ ਉਹ ਖੁਸ਼ੀ-ਖੁਸ਼ੀ ਨੀਲੇ ਸਾਗਰ ਦੇ ਕੋਲ ਰਹਿਣ ਲੱਗ ਪਏ ਫਿਰ ਉਹਨਾਂ ਨੇ ਇੱਕ ਘਰ ਪੁੱਤ ਨੇ ਜਨਮ ਲਿਆ ਜਿਸ ਨੂੰ ਦੋਵੇਂ ਬੜਾ ਪਿਆਰ ਕਰਦੇ ਹੁਣ ਬਸੰਤ ਰੁੱਤ ਆ ਗਈ ਸੀ ਇੱਕ ਦਿਨ ਸਵੇਰ ਸਾਰ ਇੱਕ ਹੰਸਾਂ ਦੀ ਡਾਰ ਆਸਮਾਨ ਵਿੱਚੋਂ ਨਿਕਲ ਵਿਖਾਈ ਦਿੱਤੀ ਜਿਵੇਂ ਹੀ ਬੁੱਢੇ ਹੰਸ ਨੇ ਥੱਲੇ ਵੇਖਿਆ ਉਸ ਨੂੰ ਆਪਣੀ ਧੀ ਨਜ਼ਰ ਆਈ ਉਸ ਨੇ ਜ਼ੋਰ ਦੀ ਆਵਾਜ਼ ਮਾਰੀ ਤੇ ਵਾਪਸ ਚੱਲਣ ਲਈ ਕਿਹਾ ਪਰ ਕੁੜੀ ਨਾਮ ਮੰਨੂ ਦੁਬਾਰਾ ਇੱਕ ਦਿਨ ਡਾਰ ਨਾਲ ਉਸ ਦੀ ਮਾਂ ਆ ਗਈ ਉਸ ਨੇ ਵੀ ਕੁੜੀ ਨੂੰ ਘਰ ਪਰਤਣ ਲਈ ਕਿਹਾ ਮਾਂ ਦੀ ਆਵਾਜ਼ ਸੁਣ ਕੇ ਕੁੜੀ ਬਹਿਚਾਨ ਹੋ ਗਈ ਉਸਨੇ ਮਾਂ ਨੂੰ ਖੰਭ ਸੁੱਟਣ ਲਈ ਕਿਹਾ ਹੰਭ ਚੁੱਕਣ ਲਈ ਜਿਵੇਂ ਹੀ ਕੁੜੀ ਅੱਗੇ ਵਧੀ ਰਾਜਕੁਮਾਰ ਨੇ ਉਹਦਾ ਹੱਥ ਕੱਸ ਕੇ ਫੜ ਲਿਆ ਲੰਦੇਰ ਹੁੰਦੀ ਵੇਖ ਹਾਂਸਾਂ ਦੀ ਧਾਰ ਉੱਡੇ-ਉੱਡੇ ਦੂਰ ਨਿਕਲ ਗਈ ਕੁੜੀ ਕੁਝ ਭੁਲਾ ਲਈ ਆਪਣੇ ਪਿਆਰੇ ਪਤੀ ਤੇ ਲੱडले ਪੁੱਤ ਨੂੰ ਭੁੱਲ ਗਈ ਸੀ ਉਹਨਾਂ ਦੀ ਯਾਦ ਆਉਂਦਿਆਂ ਹੀ ਉਹਦੀਆਂ ਅੱਖਾਂ 'ਚ ਪਿਆਰ ਦੇ ਹੰਝੂ ਭਰ ਗਏ ਅਤੇ ਉਹ ਰਾਜਕੁਮਾਰ ਨਾਲ ਆਪਣੇ ਘਰ ਖੁਸ਼ੀ-ਖੁਸ਼ੀ ਪਰਤ ਆਈ।